ਸਤਿ ਸ੍ਰੀ ਅਕਾਲ ਸਾਰੇ ਸੱਜਣਾ ਦੋਸਤਾਂ ਨੂੰ, ਜੋ ਕਿ ਅੱਜ ਮੈਂ FFG ਮੁਰਗੀ ਦੇ ਨਵੇਂ ਵਿਸ਼ੇ ਬਾਰੇ ਦੱਸਾਂਗਾ ਕਿ ਅੱਗੇ ਸਰਦੀ ਆ ਰਹੀ ਹੈ, ਸਰਦੀ 'ਚ ਮੁਰਗੀ ਦੀ ਦੇਖ ਰੇਖ ਕਿਵੇਂ ਕੀਤੀ ਜਾਂਦੀ ਹੈ, ਸਾਰੀ ਗੱਲਬਾਤ ਇਸ ਵੀਡੀਓ 'ਚ ਦੱਸਾਂਗੇ। ਸਭ ਤੋਂ ਪਹਿਲਾਂ ਜਿੱਥੇ ਵੀ ਮੁਰਗੀ ਪਾਲ ਰਹੇ ਹੋ ਤਾਂ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾਓ, ਤਾਂ ਜੋ ਬਾਹਰ ਦੀ ਠੰਡ ਅੰਦਰ ਮੁਰਗੀ ਨੂੰ ਨੁਕਸਾਨ ਨਾ ਪਹੁੰਚਾ ਸਕੇ। ਤਾਂ ਜਿੱਥੇ ਵੀ ਮੁਰਗੀ ਰਹਿ ਰਹੀ ਹੈ, ਵਿਛਾਵਨ ਦੇ ਥੱਲੇ ਗਰਮ ਬੂਰਾ ਪਾਉਂਦੇ ਰਹੋ, ਤਾਂ ਜੋ ਗਰਮ ਬੂਰਾ ਪਾਉਣ ਨਾਲ ਅੰਦਰ ਦੀ ਗਰਮੈਸ਼ ਬਣੀ ਰਹਿੰਦੀ ਹੈ। ਇਸ ਕਰਕੇ ਮੁਰਗੀ ਨੂੰ ਕੋਈ ਵੀ ਬਿਮਾਰੀ ਨਹੀਂ ਲੱਗਦੀ। ਤਾਂ ਜਿੱਥੇ ਤੁਸੀਂ ਫਾਰਮ ਦੇ ਅੰਦਰ ਇੱਕ ਦੋ ਬਲਬ ਲਗਾਏ ਹਨ, ਤਾਂ ਉੱਥੇ ਹੋਰ ਡਬਲ ਬਲਬ ਕਰ ਦਿਓ, ਤਾਂ ਜੋ ਅੰਦਰ ਦੀ ਗਰਮੈਸ਼ ਬਣੀ ਰਹਿ ਸਕੇ। ਇਸ ਕਰਕੇ ਸਰਦੀ 'ਚ ਹੋਰ ਵੀ ਕਈ ਤਰ੍ਹਾਂ ਦੇ ਤਰੀਕੇ ਅਪਣਾਏ ਜਾਂਦੇ ਹਨ, ਪਰ ਤੁਹਾਨੂੰ ਸਮੇਂ-ਸਮੇਂ ਸਿਰ ਅਗਲੀ ਵੀਡੀਓ 'ਚ ਦੱਸਦੇ ਰਹਾਂਗੇ। ਤਾਂ ਵੀਡੀਓ ਨੂੰ ਅੱਗੇ ਲਾਈਕ ਸ਼ੇਅਰ ਕਰੋ, ਤਾਂ ਜੋ ਹੋਰ ਮੁਰਗੀ ਪਾਲਣ ਵਾਲੇ ਸੱਜਣਾ ਵੀਰਾਂ ਨੂੰ ਪਤਾ ਚੱਲ ਸਕੇ ਕਿ ਸਰਦੀ ਦੇ ਮੌਸਮ ਵਿੱਚ ਬੜੇ ਧਿਆਨ ਦੇਣ ਵਾਲੀ ਗੱਲ ਹੈ। ਜੇ ਸਰਦੀ ਦੇ ਮੌਸਮ ਵਿੱਚ ਸਮੇਂ-ਸਮੇਂ ਸਿਰ ਫਾਰਮ ਦਾ ਧਿਆਨ ਰੱਖਦੇ ਰਹੋਗੇ ਤਾਂ ਮੁਰਗੀ ਸਹੀ ਤਰੀਕੇ ਨਾਲ ਪਲੇਗੀ, ਜੇ ਨਹੀਂ ਤਾਂ ਮੁਰਗੀ ਨੂੰ ਨੁਕਸਾਨ ਬਹੁਤ ਹੋ ਸਕਦਾ ਹੈ। ਇਸ ਕਰਕੇ ਸਰਦੀ ਦੇ ਮੌਸਮ ਵਿੱਚ ਮੁਰਗੀ ਪਾਲਣਾ ਬਹੁਤ ਹੀ ਔਖਾ ਹੋ ਜਾਂਦਾ ਹੈ।